ਹਲੇ ਰਬਾ ਮੁੰਡੇ ਦੀ ਡੈਥ ਹੋਈ ਹੈ ਜੀ ਕੀ ਨਾਮ ਹੈ ਦਾ ਨਾਮ ਜਸਵੀਰ ਸਿੰਘ ਆ ਜੀ ਕਿਦਾਂ ਹੋਈ ਹੈ ਡੈਥ ਡੈਥ ਕਰੰਟ ਲੱਗਣ ਨਾਲ ਹੋ ਗਈ ਜੀ ਕਿੱਥੇ ਕੰਮ ਕਰਦਾ ਕਿਹੜੇ ਪਿੰਡ ਸੀਟਾ ਵਾਲੇ ਪੱਠੇ ਤੇ ਮਿੱਟੀ ਵਾਣਦੇ ਜੀ ਅੱਛਾ ਉੱਥੇ ਤਾਰਾਂ ਲੈਂਣ ਨੀਵੀਂ ਤੀ ਉਹਦੇ ਨਾਲ ਟੱਚ ਹੋ ਗਿਆ ਜੀ ਜਿਵੇਂ ਇਨੀ ਕਿਤੇ ਕਿਤੇ ਪਹੁੰਚ ਗਿਆ ਢੇਰ ਲਾ ਲਾ ਰਹੇ ਤੇ ਮਿੱਟੀ ਦਾ ਜੀ ਬਸ ਉਹ ਚਾਈ ਹੋ ਗਈ ਲੈਂ ਨੀਵੇਂ ਹੋ ਗਈ ਜੀ ਉਹਨੇ ਦੇਸੀ ਵੀ ਤੇ ਕੰਮ ਕਰ ਰੀਆ ਟਰੈਕਟਰ ਨਹੀਂ ਜੀ ਟਰੈਕਟਰ ਚਲਾਉਂਦਾ ਸੀਗਾ ਜੀ ਅੱਛਾ ਅੱਛਾ ਟਰੈਕਟਰ ਉੱਪਰ ਅਟੈਚ ਹੋ ਗਿਆ ਤਾਰਾ ਨਹੀਂ ਜੀ ਟਰੈਕਟਰ ਨਹੀਂ ਹੋਇਆ ਟਰੈਕਟਰ ਤਾਂ ਖੜਾ ਸੀਗਾ ਜੀ ਇਹੀ ਖੜਾ ਸੀਗਾ ਜੀ ਚਾਹ ਪੀ ਰਿਆ ਸੀ ਖੜਾ ਉਹ ਕਿਤੇ ਲੈਣ ਲਵੇ ਤੀ ਮਾੜਾ ਮੋਟਾ ਟੱਚ ਹੋ ਗਿਆ ਜੀ ਤਾਰਾ ਨੇੜੇ ਸੀਗਾ ਨੰਨੀਵੇਂ ਉਮਰ ਕਿੰਨੀ ਕਹਦੀ ਜੀ ਉਮਰ ਹੋ ਗਈ ਜੀ 25 ਸਾਲ ਦਾ ਜੀ ਉਹ ਰਹਿ ਹੈ ਸਿੱਖ ਭਈਆ ਪਿੰਡ ਦਾ ਪਿੰਡ ਕੋਟਕਲਾਂ ਦੇ ਹਾਂ ਜੀ ਅੱਛਾ ਨਹੀਂ ਪ੍ਰਵਾਸੀ ਨਹੀਂ ਹੈਗਾ ਆਪਣੇ ਉਰੇ ਦੇ ਹਾਂ ਜੀ ਹਾਂ ਅੱਛਾ ਜੀ ਇਕੱਲੇ ਭਰਾ ਤੀ ਜੀ ਅੱਛਾ ਕੋਈ ਤਾਂ ਪਰਾਨੀ ਹੈਗਾ ਦੋ ਭੈਣਾਂ ਨੇ ਜੀ ਬਸ ਇਕੱਲੇ ਭਰਾ ਸੀਗੇ ਜੀ ਅੱਛਾ ਪੇਰੈਂਟਸ ਹੀ ਮਾਤਾ ਪਿਤਾ ਹੈਗੇ ਨੇ ਜੀ ਅੱਛਾ ਇਹ ਭਾਈ ਨੇ ਨਾਲ ਮੈਂ ਸਾਰੇ ਨੇ ਜੀ ਉਹਨਾਂ ਨੂੰ ਲੇਟੇ ਦੱਸਿਆ ਸੀਗਾ ਹਾਂਜੀ ਪਤਾ ਲੱਗ ਗਿਆ ਜੀ ਇਹਦਾ ਪੱਠਾ ਕੀਦਾ ਮਾਲਕ ਕੌਣ ਹੈ ਮਾਲਕ ਦਾ ਨਾਮ ਤਾਂ ਪਤਾ ਨਹੀਂ ਜੀ ਛਿੱਟਾਲੇ ਆ ਜੀ ਪੱਠਾ ਤਾਂ ਛਿੱਟਾ ਵਾਲੇ ਹਾਂਜੀ ਉਹ ਲੇਵਰੀ ਕਰਦਾ ਸੀ ਉੱਥੇ ਹਾਂਜੀ ਟਰੈਡ ਚਲਾਉਂਦਾ ਸੀਗਾ ਜੀ ਇਹਦਾ ਸਿਰਾ ਨਾਮ ਦਾ ਉੱਪਰ ਡਾਟੀ ਹੈ ਨਾ ਉਸਕੀ ਦਾ ਹਾਂਜੀ ਸਰ ਆਪਣਾ ਬ੍ਰਾਡ ਰੈਡੀ ਲੱਗ ਰਿਹਾ ਸੀਗਾ ਫਿਰ ਆਪਾਂ ਕਨਫਰਮੇਸ਼ਨ ਵਾਸਤੇ ਨਾ ਪਲਸ ਵਗੈਰਾ ਚੈੱਕ ਕਰ ਲਈ ECG ਕਰ ਲਈ ਬਿਲਕੁਲ ਫਲੈਟ ਆਈ ਹੈ ਨਾ ਇਸ ਸਟੋਲ ਸੀਗਾ ਪੂਰਾ ਜੀ ਤਾਂ ਕਰਨ ਕੀ ਹੈ ਟੈਨਸ਼ਨ ਕਰਨ ਸਾਫ ਦਿਖ ਰਿਹਾ ਸੀਗਾ ਜੀ ਇਲੈਕਟ੍ਰਿਕ ਸ਼ੌਕ ਸੀਗਾ ਜੀ ਹਾਈ ਵੋਲਟੇਜ ਤਾਰ ਦੇ ਨਾਲ ਲੱਗਿਆ ਹੋਇਆ ਨਾ ਤਾਂ ਕਾਫੀ ਜ਼ਿਆਦਾ ਸ਼ੌਕ ਸੀਗਾ ਜੀ ਤਾਂ ਤੁਸੀਂ ਟੈਸਟਿੰਗ ਹਾਂਜੀ ਹਾਂਜੀ ਉਹ ਆਪਾਂ ਜੋ ਵੀ ਹੈ ਨਾ ਮੈਡੀਕਲ ਇਕਲ ਪ੍ਰੋਸੈਸ ਹੈ ਉਹ ਪੂਰਾ ਕਰਤਾ ਜੀ ਤੇ ਉਹ ਸ਼ਿਫਟ ਕਰਤੇ ਜੀ ਮੋਰਚਰੀ 'ਚ ਆਪਾਂ ਪੇਸ਼ੈਂਟ ਨਾਲ ਦੀ ਨਾਲ ਹੀ ਪੇਸ਼ੈਂਟ ਦਾ ਏਸ ਨਾਮ ਕੀ ਹੈ ਜੀ ਪੇਸ਼ੈਂਟ ਦੇ ਨਾਲ ਕੋਈ ਨੋਨ ਪੇਸ਼ੈਂਟ ਨੋਨ ਨਹੀਂ ਸੀਗਾ ਕੋਈ ਉਹਦਾ ਜਿਹੜੇ ਅਨਨੋਨ ਜੇ ਬੰਦੇ ਸੀ ਉਹਨਾਂ ਨੇ ਸ਼ੀਰ ਦੱਸਿਆ ਜਿਹਦਾ ਨਾਮ